ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਖਨੌਰੀ ਬਾਰਡਰ ਦਿਖਾ ਰਹੇ ਹਾਂ, ਜਿੱਥੇ ਕਿ ਖਨੌਰੀ ਤੇ ਸ਼ੰਭੂ ਬਾਰਡਰ ਨੂੰ ਪੰਜਾਬ ਪੁਲਿਸ ਵੱਲੋਂ ਰਾਤ ਤੋਂ ਹੀ ਖਾਲੀ ਕਰਵਾਇਆ ਜਾ ਰਿਹਾ ਹੈ। ਤੇ ਹੁਣ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਵੇਂ ਪੁਲਿਸ ਮੁਲਾਜ਼ਮ ਆਪ ਟਰੈਕਟਰ ਚਲਾ ਕੇ ਕਿਸਾਨਾਂ ਦੇ ਵਿਚਕਾਰ ਹਾਈਵੇ ਤੋਂ ਪਾਸੇ ਕਰ ਰਹੇ ਨੇ। ਦੱਸ ਦਿੰਦੇ ਹਾਈਵੇ ਖਾਲੀ ਕੀਤਾ ਜਾ ਰਿਹਾ ਹੈ। ਚੌਵੀ ਘੰਟੇ ਦਾ ਪੁਲਿਸ ਕੋਲ ਸਮਾਂ ਜਿਹੜਾ ਸਰਕਾਰ ਨੇ ਦਿੱਤਾ ਹੈ, ਤਾਂ ਪੁਲਿਸ ਵੱਲੋਂ ਚੌਵੀ ਘੰਟਿਆਂ ਦੇ ਵਿੱਚ ਪੂਰੀ ਤਰ੍ਹਾਂ ਦੋਨੇ ਬਾਰਡਰਾਂ ਨੂੰ ਖਾਲੀ ਕਰ ਦਿੱਤਾ ਜਾਵੇਗਾ। ਦੱਸਿਆ ਜਾ ਰਿਹਾ ਕਿ ਇਹ ਟਰਾਲੀਆਂ ਜੋ ਕਿ ਕਿਸਾਨਾਂ ਵੱਲੋਂ ਇਸ ਜਗ੍ਹਾ ਉੱਤੇ ਖੜੀਆਂ ਕੀਤੀਆਂ ਗਈਆਂ ਸੀ, ਉਹਨਾਂ ਨੂੰ ਪੁਲਿਸ ਖਨੌਰੀ ਬਾਰਡਰ ਦੇ ਨਜ਼ਦੀਕ ਇੱਕ ਜਗ੍ਹਾ ਖੇਤਾਂ ਵਿੱਚ ਬਣਾ ਕੇ ਉਸ ਜਗ੍ਹਾ ਉੱਤੇ ਖੜੇ ਕਰ ਰਹੀ ਹੈ ਤੇ ਨਾਲ ਦੀ ਨਾਲ ਕਿਸਾਨਾਂ ਨੂੰ ਇਹ ਵੀ ਅਪੀਲ ਕਰ ਰਹੀ ਹੈ ਕਿ ਤੁਸੀਂ ਆਪਣੇ ਟਰੈਕਟਰ ਉਸ ਜਗ੍ਹਾ ਉੱਤੋਂ ਲਿਜਾ ਸਕਦੇ ਹੋ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਰਾਤ ਤੋਂ ਜਿਹੜੀ ਪੁਲਿਸ ਦੀ ਕਾਰਵਾਈ ਚੱਲ ਰਹੀ ਹੈ, ਤਾਂ ਇਸ ਨੂੰ ਲੈ ਕੇ ਕਾਫੀ ਪੁਲਿਸ ਫੋਰਸ ਦੀਆਂ ਟੀਮਾਂ ਇਹਨਾਂ ਦੋਨੇ ਬਾਰਡਰ ਉੱਤੇ ਪਹੁੰਚੀਆਂ ਹੋਈਆਂ ਨੇ। ਕਾਫੀ ਕਿਸਾਨਾਂ ਨੂੰ ਡਿਟੇਨ ਵੀ ਕੀਤਾ, ਦੂਜੇ ਪਾਸੇ ਕਈਆਂ ਦੀ ਗ੍ਰਿਫਤਾਰੀ ਪਾਈ ਗਈ ਹੈ ਤੇ ਨਾਲ ਦੀ ਨਾਲ ਜੇਲ੍ਹ ਹੀ ਭੇਜਿਆ ਗਿਆ ਤੇ ਕਈ ਕਿਸਾਨਾਂ ਨੂੰ ਵਾਪਸ ਉਹਨਾਂ ਦੇ ਘਰ ਵੀ ਭੇਜ ਦਿੱਤਾ ਗਿਆ ਤੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਕੋਈ ਵੀ ਹੁੜਦੁੰਗ ਜਾਂ ਫਿਰ ਇਸ ਤਰੀਕੇ ਦੀ ਗਤੀਵਿਧੀ ਨਾ ਕੀਤੀ ਜਾਵੇ, ਨਹੀਂ ਤਾਂ ਪੁਲਿਸ ਨੂੰ ਮਜਬੂਰਨ ਕਾਰਵਾਈ ਕਰਨੀ ਪਵੇਗੀ। ਦੱਸ ਦਿੰਦੇ ਹਾਂ ਕਿ ਕੱਲ ਕਿਸਾਨਾਂ ਦੀ ਜੋ ਮੀਟਿੰਗ ਸੀ, ਮੀਟਿੰਗ ਤੋਂ ਬਾਅਦ ਕਿਸਾਨ ਆਗੂਆਂ ਨੂੰ ਮੋਹਾਲੀ ਦੇ ਬਾਰਡਰ ਦੇ ਉੱਤੇ ਹੀ ਗ੍ਰਿਫਤਾਰ ਕਰ ਲਿਆ ਸੀ। ਉਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿ ਬਾਰਡਰ ਦੇ ਉੱਤੇ ਪਹਿਲਾਂ ਹੀ ਪੁਲਿਸ ਭੇਜ ਦਿੱਤੀ ਗਈ ਸੀ। ਬਾਰਡਰ ਖਾਲੀ ਕਰਨ ਦਾ ਪੂਰਾ ਪੁਲਿਸ ਪਲਾਨ ਬਣਾ ਕੇ ਆਈ ਸੀ ਕਿ ਪੂਰਾ ਉਹਨਾਂ ਦੇ ਮਨ ਦੇ ਵਿੱਚ ਸੀ ਕਿਤੇ ਨਾ ਕਿਤੇ ਹੁਣ ਬਾਰਡਰ ਖਾਲੀ ਕਰਾਉਣੇ ਪੈਣਗੇ। ਦੱਸ ਦਿੰਦੇ ਹਾਂ ਕਿ ਬਾਰ-ਬਾਰ ਜੋ ਕਿ ਪੰਜਾਬ ਦੇ ਅਲੱਗ-ਅਲੱਗ ਮੰਤਰੀਆਂ ਦੇ ਬਿਆਨ ਆ ਰਹੇ ਨੇ ਕਿ ਕਾਰੋਬਾਰ ਬਹੁਤ ਖਰਾਬ ਹੋ ਰਿਹਾ ਹੈ, ਕਿਸਾਨਾਂ ਵੱਲੋਂ ਜੋ ਰੋਡ ਜਾਮ ਕੀਤੇ ਉਹਨਾਂ ਕਰਕੇ ਜੋ ਵਪਾਰੀ ਨੇ ਉਹਨਾਂ ਦਾ ਕਾਰੋਬਾਰ ਨਹੀਂ ਚੱਲ ਰਿਹਾ, ਜਿਸ ਨੂੰ ਲੈ ਕੇ ਇਹ ਜਿਹੜੇ ਬਾਰਡਰ ਨੇ ਖਾਲੀ ਕੀਤੇ ਜਾ ਰਹੇ ਨੇ। ਤਾਂ ਇਸੇ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਵੀ ਰੋਸ ਹੈ। ਤਾਂ ਅੱਜ ਪੰਜਾਬ ਦੇ ਜਗ੍ਹਾ ਜਗ੍ਹਾ ਕਿਸਾਨਾਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਵੱਖ-ਵੱਖ ਥਾਣਿਆਂ ਦੇ ਵਿੱਚ ਕਿਸਾਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦਿਖਾ ਰਹੇ ਹਾਂ। ਖਨੌਰੀ ਬਾਰਡਰ ਤੁਸੀਂ ਦੇਖੋ ਕਿਵੇਂ ਪੁਲਿਸ ਮੁਲਾਜ਼ਮ ਜਿਹੜੇ ਨੇ ਟਰਾਲੀਆਂ ਨੂੰ ਪਾਸੇ ਕਰਦੇ ਨਜ਼ਰ ਆ ਰਹੇ ਨੇ, ਜਿੱਥੇ ਕਿ ਤੁਸੀਂ ਦੇਖੋ ਕਿ ਟਰਾਲੀ ਉੱਤੇ ਏਸੀ ਤੇ ਹੋਰ ਕਈ ਜਿਹੜੀਆਂ ਸੁਵਿਧਾ ਆਪਣੇ ਟਰਾਲੀਆਂ ਦੇ ਵਿੱਚ ਲਗਾ ਕੇ ਕਿਸਾਨ ਬੈਠੇ ਸੀ, ਉਹਨਾਂ ਟਰਾਲੀਆਂ ਨੂੰ ਪੁਲਿਸ ਮੁਲਾਜ਼ਮਾਂ ਤੋਂ ਦੇਖੋ ਟਰੈਕਟਰ ਚਲਾ ਕੇ ਪਾਸੇ ਕੀਤਾ। ਇੱਕ ਖਨੌਰੀ ਬਾਰਡਰ ਦੇ ਉੱਤੇ ਨਜ਼ਦੀਕ ਜਗ੍ਹਾ ਬਣਾਈ ਗਈ ਹੈ, ਉਸ ਖਾਲੀ ਜਗ੍ਹਾ ਦੇ ਉੱਤੇ ਟਰੈਕਟਰ ਜਿਹੜੇ ਖੜੇ ਕੀਤੇ ਜਾ ਰਹੇ ਨੇ। ਜਦੋਂ ਕਿਸਾਨਾਂ ਨੂੰ ਡਿਟੇਨ ਤੋਂ ਬਾਹਰ ਕੀਤਾ ਜਾਵੇਗਾ ਤਾਂ ਕਿਸਾਨ ਆਪਣੀ ਟਰੈਕਟਰ ਟਰਾਲੀ ਜਗ੍ਹਾ ਉੱਤੇ ਲਿਜਾ ਸਕਦੇ ਨੇ। ਉਸ ਸਮੇਂ ਤੱਕ ਤਾਂ ਰੋਡ ਬਿਲਕੁਲ ਪੁਲਿਸ ਚਲਾ ਦੇਵੇਗੀ, ਤਾਂ ਪੁਲਿਸ ਨੇ ਖਾਲੀ ਕਰ ਦੇਣੇ ਨੇ ਬਾਰਡਰ। ਤਸਵੀਰਾਂ ਤੁਹਾਨੂੰ ਦਿਖਾ ਜਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ ਤੇ ਆਪਣੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੇ ਦਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਤੁਹਾਡਾ ਮੈਸੇਜ ਪਹੁੰਚ ਸਕੇ। ਤੇ ਇਸ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜੋ ਪੁਲਿਸ ਵੱਲੋਂ ਰਾਤ ਦੀ ਹੀ ਕਾਰਵਾਈ ਪਾਈ ਜਾ ਰਹੀ ਹੈ? ਤਾਂ ਇਸੇ ਨੂੰ ਲੈ ਕੇ ਤੁਸੀਂ ਦੇਖੋ ਕਿ ਕਿਸਾਨ ਭਾਵੇਂ ਵੱਖ-ਵੱਖ ਬਿਆਨ ਦੇ ਰਹੇ ਨੇ ਕਿਸਾਨ ਆਗੂ, ਪਰ ਦੂਜੇ ਪਾਸੇ ਦੇਖੋਗੇ ਪੁਲਿਸ ਆਪਣੀ ਕਾਰਵਾਈ ਲਗਾਤਾਰ ਕਰ ਰਹੀ ਹੈ। ਚੌਵੀ ਘੰਟਿਆਂ ਦੇ ਵਿੱਚ ਇਹ ਪੂਰਾ ਬਾਰਡਰ ਜਿਹੜੇ ਖਾਲੀ ਕਰ ਦੇਣੇ ਨੇ, ਦੋਨੇ ਬਾਰਡਰ ਨੇ, ਸ਼ੰਭੂ ਤੇ ਨਾਲ ਖਨੌਰੀ ਬਾਰਡਰ। ਤਾਂ ਇਸ ਨੂੰ ਲੈ ਕੇ ਮੌਕੇ ਦੀ ਤਸਵੀਰਾਂ ਤੁਸੀਂ ਲਾਈਵ ਦੇਖੋ।